ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਤਰਨ ਤਾਰਨ ਪੁਲਿਸ ਨੂੰ ਅ, ਜੁਰਮ ਦੇ ਖਿਲਾਫ ਜਿਹੜੀ ਲੜਾਈ ਹੈ, ਉਹਦੇ ਵਿੱਚ ਅੱਜ ਇੱਕ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ, ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ, ਉਹਨਾਂ ਨੂੰ ਅਰੈਸਟ ਕੀਤਾ ਹੈ। ਅ, ਸਾਡੀ ਜਿਹੜੀ ਸੀਆਈਏ ਸਟਾਫ ਦੀ ਪਾਰਟੀ ਸੀ, ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਇੱਕ ਮੋਟਰਸਾਈਕਲ ਦੇ ਉੱਤੇ ਤਿੰਨ ਜਿਹੜੇ ਨੌਜਵਾਨ ਉਹ ਆਏ ਨੇ। ਸ਼ੱਕੀ ਹਾਲਾਤ ਨੂੰ ਦੇਖਦੇ ਹੋਏ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ ਸ਼ਨਾਖਤ ਹੋਈ ਹੈ, ਉਹਨਾਂ ਨੇ ਆਪਣਾ ਨਾਮ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ, ਪੁੱਤਰ ਦਿਲਬਾਗ ਸਿੰਘ, ਅ, ਵਾਸੀ ਪਿੰਡ ਜੌਲ ਢਾਈ ਵਾਲਾ, ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਵਾਸੀ ਕਲੇਰ, ਥਾਣਾ ਸਦਰ ਤਰਨਤਾਰਨ ਅਤੇ ਅਰਸ਼ਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ, ਵਾਸੀ ਕਲੇਰ, ਅ, ਸਦਰ ਤਰਨਤਾਰਨ। ਇਹਨਾਂ ਦੇ ਜਦੋਂ ਅ, ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਉਹਦੇ ਇਹਨਾਂ ਕੋਲੋਂ ਜਿਹੜੇ ਦੋ ਬੱਤੀ ਬੋਰ ਦੇ ਸਟਾਰ ਮਾਰਕ ਜਿਹੜੇ ਦੇਸੀ ਕੱਟੇ ਹੈ ਪਿਸਟਲਸ, ਉਹ ਜਿਹੜੇ ਰਿਕਵਰ ਹੋਏ ਹਨ। ਉਹਨਾਂ ਦੇ ਨਾਲ ਜਿਹੜੀ ਦੋ ਮੈਗਜ਼ੀਨ ਹੈਗੀ ਹੈ ਤੇ ਜਿਹੜੇ ਸੱਤ ਰੌਂਦ ਜਿਹੜੇ ਜਿੰਦਾ ਰੌਂਦ ਹੈ, ਉਹ ਰਿਕਵਰ ਹੋਏ ਹਨ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਅ, ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅ, ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ, ਜਿਹੜੀ ਟਾਰਗੇਟਿਡ ਕਿਲਿੰਗ ਕਰਨੀ ਹੈਗੀ ਹੈ, ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ। ਤੇ ਅ, ਇੱਕ- ਇਹ ਬੇਸਿਕਲੀ ਸਾਰੇ ਤਿੰਨੋਂ ਰਲ ਕੇ ਜਿਹੜੇ ਮੱਧ ਪ੍ਰਦੇਸ਼ ਜਿਹੜੇ ਗਏ ਹੈ ਖਾਂਡਵਾ ਖਾਂਡਵਾ ਜਾ ਕੇ ਇਹਨਾਂ ਦਾ ਕਿਸੇ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਹੈ, ਦੋ ਵੈਪਨਸ ਲਏ ਨੇ ਤੇ ਇਹ ਵਾਪਸ ਅ, ਆਏ ਸੀਗੇ ਇੱਥੇ। ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾਤ ਜਿਹੜੀ ਟਾਰਗੇਟਿਡ ਕਿਲਿੰਗ ਦੀ ਕਰਨ ਵਾਲੇ ਸੀ, ਅ, ਜੇ ਤਰਨ ਤਾਰਨ ਪੁਲਿਸ ਨੇ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆ ਜਿਹੜੀ ਅਣਸੁਖਾਵੀਂ ਘਟਨਾ ਹੈਗੀ ਹੈ, ਉਹਨੂੰ ਜਿਹੜਾ ਅ, ਵਾਪਰਨ ਤੋਂ ਜਿਹੜਾ ਉਹਨੂੰ ਅ, ਰੋਕਿਆ ਹੈਗਾ ਹੈ। ਅ, ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ, ਮੁੱਢਲੀ ਪੁੱਛਗਿੱਛ ਤਾਂ ਸਾਹਮਣੇ ਆਈ ਹੈ ਕਿ ਆਪਣੇ ਤਰਨਤਾਰਨ ਜ਼ਿਲ੍ਹੇ 'ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ, ਉਹਦੇ ਵਿੱਚ ਜਿਹੜੇ ਐਬਸਕੌਂਡਰਸ ਹੈਗੇ ਆ, ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਠਹਿਰ ਦਿੱਤੀ ਹੈ। ਤੇ ਸਾਨੂੰ ਲੱਗਦਾ ਇਹਨਾਂ ਦੇ ਜਿਹੜੇ ਤਾਰ ਹੈਗੇ ਆ, ਫੋਰਨ ਬੇਸਡ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ। ਪਰਚਾ ਅਸੀਂ ਡਿਟੇਲ 'ਚ ਜਿਹੜਾ ਪਰਚਾ ਨੰਬਰ ਅ, ਇੱਕ ਸੌ ਬਾਰਾਂ ਅ, ਅੱਜ ਦੇ ਦਿਨ ਉਨੱਤੀ ਤਰੀਕ ਨੂੰ ਜਿਹੜਾ ਦਰਜ ਹੋਇਆ, ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਭਾਰਤੀ ਨਿਆਂ ਸੰਹਿਤਾ ਜਿਹੜਾ ਅਤੇ ਆਰਮਸ ਐਕਟ ਦੇ ਵਿੱਚ ਜਿਹੜਾ ਸਦਰ ਤਰਨਤਾਰਨ ਥਾਣੇ 'ਚ ਦਰਜ ਕਰ ਲਿਆ ਗਿਆ ਹੈ ਤੇ ਇਹਦੀ ਡੂੰਘਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ। ਡਿਟੇਲ 'ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉੱਤੇ ਕੰਮ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਹੈਗੇ ਤੇ ਗਾਹਾਂ ਅੱਗੇ ਕਿੱਥੇ ਸਪਲਾਈ ਕਰਨੇ ਸੀ ਅ, ਅਤੇ ਅ, ਜ- ਜਿਹੜਾ ਡੂੰਘਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ, ਉਹਦੇ ਤੱਕ ਇਹਦੀ ਤਫਤੀਸ਼ ਨੂੰ ਲੈ ਕੇ ਜਾਵਾਂਗੇ।